ਹਲਕਾ ਗੁਰੂਹਰਸਹਾਏ ਦੇ ਵੱਖ-ਵੱਖ ਪਿੰਡਾਂ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜਿਹੜੇ 3 ਸਾਲ ਟੱਪੇ ਐ, ਪੰਜਾਬ ਨੂੰ ਬਰਬਾਦ ਕਰ ਦਿੱਤਾ। ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ। ਇੱਕ ਸ਼ਰਾਬੀ ਮੁੱਖ ਮੰਤਰੀ ਮਿਲ ਗਿਆ ਜਿਹੜਾ ਆਪਣੇ ਘਰੋਂ ਨਿਕਲਦਾ ਨਹੀਂ। ਪੰਜਾਬ ਵਿੱਚ ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਪੁਲਿਸ ਵਾਲੇ ਅਫਸਰਾਂ ਨੂੰ ਪੁੱਛਿਆ ਸੀ, ਉਹ ਕਹਿੰਦੇ ਕਿ ਇਹਦੇ ਜ਼ਿੰਮੇਵਾਰ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਕਿਉਂਕਿ ਸਾਨੂੰ ਨਸ਼ੇ ਵੇਚਣ ਵਾਲਿਆਂ ਨੂੰ ਫੜਨ ਹੀ ਨਹੀਂ ਦਿੰਦੇ। ਆ ਐਮਐਲਏ 15-15 ਲੱਖ ਮਹੀਨੇ ਦਾ ਲੈਣ ਲੱਗੇ ਨਸ਼ੇ ਵੇਚਣ ਵਾਲਿਆਂ ਤੋਂ ਆਪਣੇ ਹਲਕੇ 'ਚ। ਆ 3 ਸਾਲਾਂ 'ਚ ਤੁਸੀਂ ਦੇਖਿਆ ਹੋਣਾ, ਰੋਜ਼ ਅਖਬਾਰ ਪੜ੍ਹਦੇ ਹੋਣੇ ਆ, ਕਿਤੇ ਡਕੈਤੀ ਹੋ ਜਾਂਦੀ ਹੈ, ਕੋਈ ਚੇਨ ਲੁੱਟੀ ਜਾਂਦੀ ਹੈ, ਗੈਂਗਸਟਰ ਰਾਜ ਕਰ ਰਹੇ ਹੈ, ਬੈਂਕ ਲੁੱਟੇ ਗਏ ਹੈ। ਕਿਤੇ ਤੁਸੀਂ ਪਿਛਲੇ 3 ਸਾਲਾਂ 'ਚ ਸਰਕਾਰ ਨਹੀਂ ਦੇਖੀ ਤੁਹਾਡੇ ਪਿੰਡਾਂ 'ਚ ਆਈ। ਯਾਦ ਕਰੋ ਅਕਾਲੀ ਦਲ ਦੀ ਸਰਕਾਰਾਂ ਨੂੰ, ਜਦੋਂ ਤੁਹਾਡੇ ਪਿੰਡਾਂ ਵਿੱਚ ਸੰਗਤ ਦਰਸ਼ਨ ਹੁੰਦੇ ਸੀ, ਮੈਂ ਆਉਂਦਾ ਸੀ, ਵੱਡੇ ਬਾਦਲ ਸਾਹਿਬ ਆਉਂਦੇ ਸੀ, ਜੋ ਜੋ ਤੁਸੀਂ ਕਹਿੰਦੇ ਸੀ ਉਹ ਨਾਲ ਦੇ ਨਾਲ ਕਰਦੇ ਸੀ। ਤੁਹਾਡੀ ਸਰਕਾਰ ਸੀ, ਲੋਕਾਂ ਦੀ ਸਰਕਾਰ ਸੀ, ਗਰੀਬ ਕਿਸਾਨ ਮਜ਼ਦੂਰ ਦੀ ਸਰਕਾਰ ਸੀ। ਹੁਣ ਸਾਰੇ ਬੈਠੇ ਹੋ ਆਪਾਂ, ਹੁਣ ਸੱਚ ਕਰਕੇ ਦੱਸਿਓ, ਸਾਰਿਆਂ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਕਿ ਨਹੀਂ ਹੈਗੇ? ਤੁਹਾਨੂੰ ਟਿਊਬਵੈੱਲ ਕਨੈਕਸ਼ਨ ਕਦੋਂ ਮਿਲੇ, ਜਾ ਕੇ ਤਰੀਕ ਦੇਖਿਓ, ਉਹ ਅਕਾਲੀ ਦਲ ਦੀ ਸਰਕਾਰ ਹੋਣੀ ਹੈ। 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, 13.5 ਲੱਖ ਟਿਊਬਵੈੱਲ ਕਨੈਕਸ਼ਨ ਬਾਦਲ ਸਾਹਿਬ ਨੇ ਦਿੱਤੇ ਹੈ। ਉਹਦੇ ਵਿੱਚ ਮੁਫਤ ਬਿਜਲੀ ਬਾਦਲ ਸਾਹਿਬ ਨੇ ਕੀ ਦਿੱਤੀ ਹੈ। ਜਿੰਨੀਆਂ ਨਹਿਰਾਂ ਹੈ, ਕੱਸੀਆਂ ਹੈ, ਪੱਕੇ ਖਾਲੇ ਹੈ, ਅੰਡਰਗਰਾਉਂਡ ਪਾਈਪ ਹੈ, ਆ ਮੰਡੀਆਂ ਸਾਰੀਆਂ ਹੀ ਅਕਾਲੀ ਦਲ ਨੇ ਬਣਾਈਆਂ। ਇੱਕ ਨਿਸ਼ਾਨੀ ਦੱਸ ਦਿਓ ਜੇ ਮੇਰੇ ਕਿਸਾਨ ਵੀਰ ਕਿ ਆਹ ਚੀਜ਼ ਕਾਂਗਰਸ ਨੇ ਬਣਾਈ ਹੈ।
ਤੁਸੀਂ ਆਪ ਦੇਖੋ, ਗਰੀਬ ਜਨਤਾ ਬੈਠੀ ਹੈ। ਸ਼ੁਰੂ ਬਾਦਲ ਸਾਹਿਬ ਨੇ ਵਾਅਦਾ ਕੀਤਾ ਸੀ, ਮੈਂ ਗਰੀਬ ਨੂੰ ਆਟਾ ਦਾਲ ਦਊਂਗਾ, ਨੀਲੇ ਕਾਰਡ ਬਣਾ ਕੇ ਹਰ ਮਹੀਨੇ ਦਿੰਦੇ ਸੀ ਕਿ ਨਹੀਂ ਦਿੰਦੇ? ਦਿੰਦੇ ਸੀ ਕਿ ਨਹੀਂ ਦਿੰਦੇ ਸੀ? ਬਾਦਲ ਸਾਹਿਬ ਹੀ ਹੈ ਜਿਨ੍ਹਾਂ ਨੇ ਸ਼ਗਨ ਸ਼ੁਰੂ ਕੀਤਾ ਦੇਣਾ, ਪੈਨਸ਼ਨਾਂ ਸ਼ੁਰੂ ਕੀਤੀਆਂ, ਐਸਸੀ ਬੱਚਿਆਂ ਨੂੰ ਸਕਾਲਰਸ਼ਿਪ ਦਿੰਦੇ ਸੀ, ਮੁਫਤ ਪੜ੍ਹਾਉਂਦੇ ਸੀ, ਜਿਹੜਾ ਕਾਂਗਰਸ ਦੇ ਤੇ ਇਹਨਾਂ ਨੇ ਬੰਦ ਕਰ ਦਿੱਤਾ। ਭਗਤ ਪੂਰਨ ਸਿੰਘ ਸਕੀਮ ਬਣਾਈ ਸੀ, ਕਾਰਡ ਬਣਾਇਆ ਸੀ, 5-5 ਲੱਖ ਤੱਕ ਤੁਸੀਂ ਇਲਾਜ ਮੁਫਤ ਕਿਤੇ ਮਰਜ਼ੀ ਕਰਾ ਸਕਦੇ ਸੀ। ਅੱਜ ਕੱਲ੍ਹ ਸਾਰਾ ਬੰਦ ਹੈ। ਨੌਜਵਾਨਾਂ ਨੂੰ ਜਿਮ, ਖੇਡਾਂ ਦਾ ਸਮਾਨ, ਮਤਲਬ ਹਰ ਪਿੰਡ ਆਇਆ ਹੋਣਾ ਆਪਣੀ ਸਰਕਾਰ ਦੇ ਦੌਰਾਨ। ਹੁਣ ਕੋਈ ਦਿੰਦਾ ਖੇਡਾਂ ਦਾ ਸਮਾਨ? ਕੋਈ ਜਿਮ ਦਿੰਦਾ ਹੈ? ਮੈਂ ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ, ਨੌਜਵਾਨਾਂ ਨੂੰ ਕਬੱਡੀ ਤੇ ਲਾ ਦਿੱਤਾ ਸੀ, ਉਹ ਵੀ ਬੰਦ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਹੁੰਦਾ ਸੀ, ਲੋਕਾਂ ਨੂੰ ਸ਼ੌਂਕ ਵੱਧ ਗਿਆ, ਚੰਗੇ ਜਾਨਵਰ ਰੱਖਣ ਲੱਗ ਗਏ, ਉਹ ਵੀ ਬੰਦ ਹੈ। ਘੋੜਿਆਂ ਦੇ ਮੇਲੇ ਕਰਾਉਂਦੇ, ਅੱਜ ਉਹ ਵੀ ਬੰਦ ਹੈ। ਸੇਵਾ ਕੇਂਦਰ ਖੋਲ੍ਹੇ, ਤੁਸੀਂ ਆਪਣੇ ਪਿੰਡ 'ਚ ਹੀ ਕੰਮ ਕਰਾ ਲਓ, ਉਹ ਵੀ ਬੰਦ ਹੈ। ਦੇਖੋ, ਤੁਹਾਡੇ ਹਲਕੇ 'ਚ ਨੋਨੀ ਮੇਰੇ ਛੋਟੇ ਭਰਾ ਵਾਂਗੂ ਹੈ, ਤੁਸੀਂ ਇਹਨਾਂ ਨੂੰ ਪੁੱਛ ਲਓ, ਜੋ ਜੋ ਕਿਹਾ ਸੀ, ਜਿਵੇਂ ਆਉਂਦੇ ਸੀ, ਦੱਸੋ ਕੀ ਚਾਹੀਦਾ ਹੈ? ਜਿੰਨੇ ਕੰਮ ਨੋਨੀ ਨੇ ਕਰਾਏ ਆ, ਕਿਸੇ ਹੋਰ ਨੇ ਕਰਾਏ ਆ ਕਿ ਨਹੀਂ? ਪਰ ਜਿਤਾਉਂਦੇ ਤਾਂ ਹੈ ਨਹੀਂ ਯਾਰ। ਹੁਣ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਹਰਾਉਣੇ ਹੋ, ਜਿਹੜਾ ਡੱਕਾ ਨਹੀਂ ਤੋੜਦਾ ਉਹਨੂੰ ਜਿਤਾਉਣੇ ਹੋ, ਫਿਰ ਫਾਇਦਾ ਕੀ ਹੈ ਕੰਮ ਕਰਨ ਦਾ? ਕਿ ਬੇਇਨਸਾਫੀ ਤਾਂ ਨਾ ਕਰਿਆ ਕਰੋ। ਓਏ ਓਏ, ਇੱਕ ਮਿੰਟ ਸੁਣ ਲਿਓ, ਕੱਲੇ ਐਤਕੀਂ ਨਹੀਂ, 27 ਚ ਵੀ ਕਿਤੇ ਹੈ ਨਾ ਕਰੋ। ਹਾਂ ਦੇਖ, ਹੁਣ ਮੈਂ ਤੁਹਾਡੇ ਨਾਲ ਗਵਾਂਢ ਜਲਾਲਾਬਾਦ ਹੈ, ਜਲਾਲਾਬਾਦ ਹੈ। ਤੁਸੀਂ ਦੇਖਿਓ ਜੇ ਕਿਹੋ ਜਿਹੇ ਪਿੰਡ ਬਣਾਤੇ, ਕਿਹੋ ਜਿਹਾ ਇਲਾਕਾ ਬਣਾਤਾ। ਮੈਨੂੰ ਹਰਾਤਾ ਯਾਰ, ਤੇ ਜਿਤਾਇਆ ਕਿਹਨੂੰ? ਚੋਰ ਨੂੰ। ਆਹ ਤਾਂ ਹਾਲਾਤ ਹੈ। ਹੁਣ ਕੰਮ ਅਕਾਲੀ ਦਲ ਕਰਦਾ ਰਿਹਾ, ਪੰਜਾਬ ਦੇ ਕਿਸਾਨੀ ਦੀ ਬਾਂਹ ਫੜੀ, ਗਰੀਬ ਦੀ ਬਾਂਹ ਫੜੀ, ਵਪਾਰੀਆਂ ਦੀ ਖੜੀ, ਸੜਕਾਂ ਅਸੀਂ ਬਣਾਈਆਂ, ਥਰਮਲ ਪਲਾਂਟ ਅਸੀਂ ਬਣਾਏ, ਬਿਜਲੀ ਤੁਹਾਡੇ 24 ਘੰਟੇ ਅਸੀਂ ਕੀਤੇ।
ਸਟੇਡੀਅਮ ਅਸੀਂ ਬਣਾਏ, ਯੂਨੀਵਰਸਿਟੀਆਂ ਅਸੀਂ ਬਣਾਈ, ਏਮਜ਼ ਵਰਗੇ ਹਸਪਤਾਲ ਅਸੀਂ ਲੈ ਕੇ ਆਏ। ਇੱਕ ਚੀਜ਼ ਕਾਂਗਰਸ ਦੀ ਨਹੀਂ ਹੈ ਤੇ ਆਪਾਂ ਕਾਂਗਰਸ ਨੂੰ ਬਣਾ ਦਿੱਤਾ ਕੈਪਟਨ ਨੂੰ। ਕੈਪਟਨ 5 ਸਾਲ ਘਰੋਂ ਨਹੀਂ ਨਿਕਲਿਆ। ਅਸੀਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਬਣਿਆ ਸੀ, ਕੁਝ ਨਹੀਂ ਕੀਤਾ, ਕਿਉਂ ਖਰਾਬ ਕਰਦੇ ਹੋ ਆਪਣੇ 5 ਸਾਲ? ਪਰ ਲੋਕਾਂ ਨੇ ਸੁਣੇ ਨਹੀਂ। ਫਿਰ ਝਾੜੂ ਵਾਲੇ ਆ ਗਏ। ਤੁਸੀਂ ਦੇਖਿਆ ਤਾਂ ਹੈ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਹੋ, ਕੱਲਾ ਝਾੜੂ ਨੂੰ ਪਾਉਣੀ ਹੈ, ਝਾੜੂ ਨੂੰ ਪਾਉਣੀ ਹੈ। ਆ ਤੁਹਾਡੇ ਐਮਐਲਏ ਦੀ ਕਰਤੂਤਾਂ ਦਾ ਤੁਹਾਨੂੰ ਪਤਾ ਹੀ ਹੈ, ਤੁਹਾਡੇ ਹਲਕੇ ਦੀਆਂ। ਇਹਨਾਂ ਕੋਲੇ ਇਹ ਜੇ ਕਈ ਹੈ, ਇੱਕ ਕਟਾਰੂ ਚੱਕ ਹੈਗਾ ਉਧਰਲੇ ਪਾਸੇ, ਇੱਕ ਇੱਕ ਦੋ ਦਿਨਾਂ 'ਚ ਇੱਕ ਮੈਨੂੰ ਲੱਗਦਾ ਜਲੰਧਰ ਵਾਲਾ ਮੰਤਰੀ ਆ, ਉਹਦਾ ਵੀ ਆ ਰਿਹਾ ਸੀ, ਕੋਈ ਦੱਸ ਰਿਹਾ ਸੀ ਟੀਵੀ ਟੂਵੀ ਤੇ ਆਉਣ ਲੱਗਿਆ। ਜਿਹੜੇ ਜ਼ਿੰਦਗੀ 'ਚ ਸਰਪੰਚ ਨਹੀਂ ਬਣੇ, ਉਹ ਮੈਂ ਤਾਂ ਕਿਹਾ ਸੀ ਜਿਹੜੇ ਮਲੰਗ ਸੀ ਸਾਰਿਆਂ ਨੂੰ ਐਮਐਲਏ ਬਣਾਤਾ ਤੁਸੀਂ। ਯਾਰ ਦੇਖੋ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਇੱਥੇ ਹੀ ਰਹਿਣੇ ਆ। ਤੁਸੀਂ ਜਿਤਾਓ ਹਰਾਓ, ਅਸੀਂ ਤੁਹਾਡੇ ਵਾਸਤੇ ਹੀ ਲੜਦੇ ਰਹਿਣਾ ਹੈ। ਆ ਝਾੜੂ ਵਾਲੇ ਨਾਲ ਦੇਖ ਲਿਓ, ਅਗਲੀ ਵਾਰ ਦੁਕਾਨ ਬੰਦ ਕਰਕੇ ਕਿਤੇ ਹੋਰ ਸੂਬੇ 'ਚ ਕਿਤੇ ਚਲੇ ਜਾਣਗੇ। ਮੈਂ ਉਹੀ ਕਹਿਣਾ ਚਾਹਣਾ, ਤਜਰਬੇ ਕਰਨੇ ਛੱਡ ਦਿਓ। ਇੱਕ ਤਜਰਬੇ ਦਾ ਮਤਲਬ ਹੈ 5 ਸਾਲ ਖਰਾਬ ਹੋ ਜਾਂਦੇ ਐ। ਤੁਸੀਂ ਆਪਣੇ 10 ਸਾਲ ਖਰਾਬ ਕਰਤੇ। ਜਿਸ ਸਪੀਡ ਨਾਲ ਅਸੀਂ ਲੱਗੇ ਸੀ, ਜਿਸ ਸਪੀਡ ਨਾਲ ਤਰੱਕੀ ਚੱਲ ਰਹੀ ਸੀ, ਆਹ 10 ਸਾਲ ਸਾਨੂੰ ਹੋਰ ਮਿਲ ਜਾਂਦੇ, ਆਹ ਇਲਾਕਾ ਤਾਂ ਪਤਾ ਨਹੀਂ ਕਿੱਥੇ ਤੋਂ ਕਿੱਥੇ ਚਲੇ ਜਾਣਾ ਸੀ। ਆਪਣੇ ਤੋਂ ਸਿਆਣੇ ਗੁਜਰਾਤ ਦੇ ਲੋਕ ਹੈ, ਤੁਸੀਂ ਦੇਖ ਲਓ, 35 ਸਾਲ ਹੋ ਗਏ ਲਗਾਤਾਰ ਮੋਦੀ ਨੂੰ ਵੋਟ ਪਾਉਂਦੇ ਐ, ਉਹਨੂੰ ਉਹਦੀ ਸਰਕਾਰ ਲੈ ਕੇ ਆਉਂਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੁਝ ਹੀ ਸਾਡਾ ਮੋਦੀ ਕਰਦਾ ਹੈ, ਇੱਥੇ ਸਾਰਾ ਕੁਝ ਹੀ ਅਕਾਲੀ ਦਲ ਕਰਦਾ ਹੈ। ਪਰ ਆਪਾਂ ਆਪਣੀ ਪਾਰਟੀ ਨੂੰ ਸੋਚਦੇ ਹਾਂ ਕਿ ਇਹਦਾ ਚਲੋ ਘਰ ਦੀ ਹੈ, ਕੀ ਫਰਕ ਪੈਂਦਾ, ਐਤਕੀਂ ਦੂਜਿਆਂ ਨੂੰ ਦੇ ਦੀ। ਮੈਂ ਕਿਹਾ ਹੁਣ ਤੁਹਾਡੇ ਦੇਖੋ ਆ ਹਾਰੇ ਪਰ ਰਹੇ ਤੁਹਾਡੇ ਨਾਲ। ਹਾਂ, ਤੁਹਾਡਾ ਇੱਥੋਂ ਦਾ ਜਿਹੜਾ ਸੀਗਾ, ਜਿਹੜਾ ਜਿੱਤਦਾ ਰਿਹਾ ਸੀ, ਉਹ ਛਤਰੀ ਹੋਰ ਬਦਲ ਗਿਆ, ਉਹ ਹਲਕਾ ਵੀ ਬਦਲ ਗਿਆ। ਮੈਨੂੰ ਲੱਗਦਾ ਉੱਥੋਂ ਵੀ ਉੱਡਣ ਦੀ ਤਿਆਰੀ ਹੈ ਐਤਕੀਂ। ਮੈਨੂੰ ਲੱਗਦਾ ਉਹ ਛਤਰੀ ਵੀ ਨਹੀਂ ਵਾਪ ਆਊ ਕਿਸੇ ਨੂੰ, ਕਿਉਂਕਿ ਜਿਹੜੀ ਉਹ ਛਤਰੀ ਤੇ ਬੈਠੇ ਹੈ ਨਾ ਆ ਇਲੈਕਸ਼ਨ ਤੇ ਬੈਠੋ, ਉਹ ਛਤਰੀ ਟੁੱਟ ਜਾਣੀ ਹੈ। ਮੈਂ ਤੁਹਾਨੂੰ ਅੱਜ ਦੱਸਦਾ, ਅੱਜ ਜਿਹੋ ਜਿਹੀ ਹਾਲਾਤ ਬਣਾਤੀ ਹੈ ਦੇਸ਼ ਦੇ ਵਿੱਚ, ਤੁਸੀਂ ਦੇਖ ਲਓ, ਬੀਜੇਪੀ ਪ੍ਰਧਾਨ ਮੰਤਰੀ ਬੋਲ ਰਹੇ ਹੈ, ਕਿਤੇ ਨਹੀਂ ਕਹਿੰਦੇ ਕਿ ਮੈਂ ਮਹਿੰਗਾਈ ਘਟਾਤੀ, ਮੈਂ ਗਰੀਬ ਨੂੰ ਆਹ ਕਰਤਾ, ਨਹੀਂ, ਇੱਕੋ ਹੀ ਚੀਜ਼ ਬੋਲਦੇ ਆ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਈ ਜਾਂਦੇ ਆ।
ਰੋਜ਼ ਪ੍ਰਧਾਨ ਮੰਤਰੀ ਦੇ ਵਰਗੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਉਂਦਾ ਹੈ ਕਿ ਜੇ ਸਾਨੂੰ ਬੀਜੇਪੀ ਨੂੰ ਨਾ ਜਿਤਾਇਆ, ਮੁਸਲਿਮ ਭਾਈਚਾਰਾ ਤੁਹਾਡੇ ਮੰਗਲ ਸੂਤਰ ਖੋਲ ਲੂਗਾ। 70 ਸਾਲ ਤੱਕ ਲਾਹੇ ਨਹੀਂ ਤੇ ਹੁਣ ਕਿੱਥੋਂ ਕਰ ਲੂ? ਕਿਉਂਕਿ ਲੋਕਾਂ ਨੂੰ ਲੜਾਉਂਦੇ ਐ। ਆ ਦੇਸ਼ ਸਾਰਿਆਂ ਦਾ ਹੈ, ਜਿਹਦੀ 1% ਆਬਾਦੀ ਹੈ, 5% ਜਾਂ 70%, ਦੇਸ਼ ਸਾਰਿਆਂ ਦਾ ਹੈ। ਆ ਜਿਹੜੇ ਲੋਕ ਹੈ, ਉਹ ਸਹੀ ਮਾਇਨੇ ਤੇ ਦੇਸ਼ ਹਿੱਤ ਦੀ ਗੱਲ ਨਹੀਂ ਕਰ ਰਹੇ, ਦੇਸ਼ ਨੂੰ ਤਗੜਾ ਕਰਨ ਦੀ ਗੱਲ ਨਹੀਂ ਕਰ ਰਹੇ, ਇੱਥੇ ਦੇਸ਼ ਵਿੱਚ ਲੜਾਈ ਝਗੜੇ ਕਰਨ ਦੀ ਗੱਲ ਕਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਲੈ ਕੇ ਰੱਖਦੀ ਹੈ। ਅਕਾਲੀ ਦਲ ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਨਹੀਂ ਦੇਖੋਗੇ ਕਿ ਇੱਕ ਧਰਮ ਦੀ ਦੂਜੇ ਧਰਮ ਦੀ ਲੜਾਈ। ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਕਿਸੇ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਆਉਂਦਾ, ਬਾਦਲ ਸਾਹਿਬ ਆਪ ਜਾ ਕੇ ਉੱਥੇ ਮਨਾਉਂਦੇ, ਉਹਨਾਂ ਦੀ ਖੁਸ਼ੀਆਂ 'ਚ ਹਿੱਸਾ ਲੈਂਦੇ। ਇਸ ਕਰਕੇ ਮੈਂ ਜਿਹੜਾ ਬੇਨਤੀ ਕਰਨਾ ਹੈ, ਪੰਜਾਬ ਨੂੰ ਬਚਾ ਲਓ। ਪੰਜਾਬ ਆਪਣਾ ਘਰ ਹੈ। ਇੱਥੇ ਕੁਝ ਨੁਕਸਾਨ ਹੋ ਗਿਆ, ਆਹ ਪੰਜਾਬ ਪਿੱਛੇ ਚਲਾ ਗਿਆ ਤਾਂ ਆਪਾਂ ਸਾਰੇ ਪਿੱਛੇ ਚਲੇ ਜਾਵਾਂਗੇ। ਆਹ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਫਰਕ ਨਹੀਂ ਪੈਣਾ। ਉਹਨਾਂ ਵਾਸਤੇ ਯੂਪੀ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਉੱਥੇ 80 ਐਮਪੀ ਆਉਂਦੇ ਹੈ। ਉਹਨਾਂ ਵਾਸਤੇ ਬਿਹਾਰ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਉੱਥੇ 40-45 ਐਮਪੀ ਆਉਂਦੇ ਹੈ। ਇਸ ਕਰਕੇ ਉਹਨਾਂ ਦਾ ਕੀ ਇਹ ਲਗਾਅ ਤੁਹਾਡੇ ਨਾਲ, ਅਸੀਂ ਤਾਂ ਰਹਿਣਾ ਇੱਥੇ ਹੈ। ਜੇ ਅਕਾਲੀ ਦਲ ਤਕੜਾ ਹੈ, ਤੁਹਾਡੀ ਫੌਜ ਤਕੜੀ ਹੈ। ਅਕਾਲੀ ਦਲ ਤੁਹਾਡੀ ਫੌਜ ਹੈ। ਅਕਾਲੀ ਦਲ ਤਕੜਾ ਹੈ ਤੇ ਕਿਸਾਨਾਂ ਦੀ ਲੜਾਈ ਅਕਾਲੀ ਲੜੇਗਾ, ਗਰੀਬ ਦੀ ਲੜਾਈ ਲੜਦਾ ਹੈ, ਪੰਜਾਬੀਆਂ ਦੀ ਲੜਾਈ ਲੜਦਾ ਹੈ, ਵਪਾਰੀਆਂ ਦੀ ਲੜਾਈ ਲੜਦਾ ਹੈ। ਤੇ ਪਾਰਲੀਮੈਂਟ ਵਿੱਚ ਜੇ ਤੁਸੀਂ ਅਕਾਲੀ ਐਮਪੀ ਭੇਜੋਗੇ, ਦੇਖੋ ਕਿੱਡੀ ਵੱਡੀ ਤਾਕਤ ਤੁਹਾਡੀ ਪੰਜਾਬ ਦੀ ਬਣੂਗੀ। ਤੁਸੀਂ ਦੇਖਿਆ ਹੋਣਾ, ਪਿਛਲੀ ਵਾਰ ਇਕੱਲੇ ਦੋ ਐਮਪੀ ਸੀ, ਮੈਂ ਤੇ ਹਰਸਿਮਰਤ। ਮੇਰਾ ਤਾਂ ਪੂਰੇ ਪੰਜਾਬ ਜਾਣਾ ਪੈਂਦਾ ਸੀ, ਪਰ ਕੱਲੀ ਹਰਸਿਮਰਤ ਸੀ ਜਿਹੜੀ ਭਾਵੇਂ ਬੰਦੀ ਸਿੱਖਾਂ ਦੀ ਗੱਲ ਹੈ, ਭਾਵੇਂ ਕਿਸਾਨਾਂ ਦੀ ਗੱਲ ਹੈ, ਭਾਵੇਂ ਪੰਜਾਬ ਦੇ ਮਸਲਿਆਂ ਦੀ ਗੱਲ ਹੈ, ਕੱਲੀ ਉਹ ਹੀ ਲੜਦੀ ਸੀ। ਜਿੰਨੇ ਕਾਂਗਰਸ ਦੇ ਤੇ ਝਾੜੂ ਵਾਲੇ ਐਮਪੀ ਸੀ, ਚੁੱਪ ਕਰਕੇ ਬੈਠੇ ਰਹਿੰਦੇ ਸੀ। ਬੇਨਤੀ ਕਰਦਾ, ਦੇਖੋ ਨੋਨੀ ਮਾਨ ਜੀ ਤੇ ਆ ਜੋੜੀ ਬੌਬੀ ਮਾਨ ਜੀ।
ਸਰਦਾਰ ਜ਼ੋਰਾ ਸਿੰਘ ਮਾਨ ਜੀ ਦੇ ਬੇਟੇ ਹਨ। ਜ਼ੋਰਾ ਸਿੰਘ ਮਾਨ ਸਾਹਿਬ ਤੇ ਮੇਰੇ ਪਿਤਾ ਬਾਦਲ ਸਾਹਿਬ ਦਾ ਭਰਾਵਾਂ ਵਾਂਗੂ ਰਿਸ਼ਤਾ ਸੀ। ਇਕੱਠੇ ਗੱਡੀ 'ਚ ਰਹਿੰਦੇ, ਕਈ ਕਈ ਮਹੀਨੇ ਇਕੱਠੇ। ਇਹ ਜਿਹਾ ਰਿਸ਼ਤਾ ਕਿ ਮਾਨ ਸਾਹਿਬ ਦਾ ਮੈਂ ਇੱਕ ਵੱਡੇ ਜ਼ੋਰਾ ਸਿੰਘ ਮਾਨ ਜੀ ਦੀ ਦੇਖੀ ਸ਼ਖਸੀਅਤ ਵਿੱਚ, ਉਹ ਖੜਦੇ ਸੀ ਬੰਦੇ ਨਾਲ, ਉਹ ਲੜਾਈ ਲੜਦੇ ਸੀ। ਰਾਤ ਨੂੰ 1 ਵਜੇ ਵੀ ਕੋਈ ਉਹਨਾਂ ਦੇ ਵਰਕਰ ਦਾ ਕੋਈ ਨੁਕਸਾਨ ਹੋ ਜਾਏ, ਨਾਲ ਦੇ ਨਾਲ ਪਹੁੰਚਦੇ ਸੀ। ਉਹ ਇਸ ਇਲਾਕੇ ਵਿੱਚ ਜੋ ਇਹਨਾਂ ਦੀ ਦੇਣ ਸੀ, ਸੇਵਾ ਸੀ, ਇੰਨਾ ਪਿਆਰ ਕਮਾਇਆ। ਸਭ ਤੋਂ ਵੱਡੀ ਜਾਇਦਾਦ ਕਿਸੇ ਵੀ ਸਿਆਸੀ ਲੀਡਰ ਦੀ ਹੁੰਦੀ ਹੈ ਜਨਤਾ। ਅੱਜ ਪਿੰਡ ਪਿੰਡ, ਅੱਜ ਪਿੰਡ ਪਿੰਡ ਜ਼ੋਰਾ ਸਿੰਘ ਮਾਨ ਦੀ ਗੱਲ ਹੋ ਰਹੀ ਹੈ, ਉਵੇਂ ਹੀ ਬੌਬੀ ਮਾਨ ਜੀ ਹੈ ਤੇ ਨੋਨੀ ਜੀ ਹੈ। ਸੋ ਬੇਨਤੀ ਕਰਦਾ ਗੁਰੂਹਰਸਹਾਏ ਵਾਲਿਓ, ਦੇਖੋ ਬਹੁਤ ਬੇਇਨਸਾਫੀ ਕੀਤੀ ਤੁਸੀਂ, ਜਿੰਨੇ ਮਰਜ਼ੀ ਤੁਹਾਡੇ ਹਲਕੇ ਦੇ ਕੰਮ ਹੋਏ ਹੋਣ, ਸਾਰੇ ਹੀ ਨੋਨੀ ਮਾਨ ਨੇ ਕਰਾਏ ਹੋਣੇ ਆ, ਨਾ ਰਾਣੇ ਨੇ ਕੁਝ ਕਰਾਇਆ। ਮੈਨੂੰ ਤਾਂ ਪਤਾ ਤੁਹਾਡੇ ਸ਼ਹਿਰ ਗੁਰੂਹਰਸਹਾਏ ਵਿੱਚ ਅਸੀਂ ਇੰਨਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਲੱਗ ਲਿਆ, ਸੀਵਰੇਜ ਸਾਰਾ ਕੰਮ ਕੀਤਾ ਉਹਨੇ, ਹੈ ਅਮਰੇ ਯੋਰਕ, ਉਹਨੇ ਆ ਕੇ ਸਾਰੇ ਹੀ ਬੇੜਾ ਗਰਕ ਕਰ ਦਿੱਤਾ, ਕਿਉਂਕਿ ਉਹ ਤਾਂ ਹਰ ਚੀਜ਼ ਪੈਸਾ ਚਾਹੁੰਦੇ ਆ, ਹਰ ਚੀਜ਼ ਉਹਨਾਂ ਨੂੰ ਕਮਿਸ਼ਨ ਚਾਹੁੰਦੇ ਆ। ਤੋ ਐਜ ਏ ਲੀਡਰ ਆਪਾਂ ਬਾਰ-ਬਾਰ ਜਿਤਾਉਣੇ ਆ, ਨੁਕਸਾਨ ਤਾਂ ਆਪਣਾ ਹੋ ਗਿਆ। ਇਸ ਕਰਕੇ ਸੋ ਮੈਂ ਬੇਨਤੀ ਕਰਦਾ ਬੌਬੀ ਜੀ ਨੂੰ, ਤੁਸੀਂ ਜਿਤਾਓ, ਇੱਕ ਤਕੜੀ ਆਵਾਜ਼ ਤੁਹਾਡੀ ਫਿਰੋਜ਼ਪੁਰ ਹਲਕੇ ਦੀ ਬਣੂਗੀ। ਤੇ ਮੈਂ ਪੂਰੇ ਪੰਜਾਬ ਜਾ ਕੇ ਆਇਆ, ਮੈਂ ਤੈਨੂੰ ਇੰਨਾ ਦੱਸ ਦੇਣਾ ਹੈ, ਜਿਵੇਂ ਝਾੜੂ ਵਾਲਿਆਂ ਦਾ ਤੂਫਾਨ ਸੀ ਨਾ, ਉਦੋਂ ਤਕੜਾ ਤੂਫਾਨ ਹੁਣ ਅਕਾਲੀ ਦਲ ਦਾ ਹੈ। ਅੱਛਾ, ਝਾੜੂ ਵਾਲੇ ਨੂੰ ਤਾਂ ਕੁੱਟਣ ਨੂੰ ਫਿਰਦੇ ਲੋਕੀ, ਮੈਂ ਤਾਂ ਜਾ ਕੇ ਆਇਆ, ਫਿਰਦੇ ਆ ਕਿ ਨਹੀਂ? ਇੱਕ ਤਾਂ ਪਹਿਲੇ ਐਂ ਕਰੋ, ਆਪਣੇ ਘਰਾਂ 'ਚ ਜਿੰਨੇ ਝਾੜੂ ਰੱਖਿਆ ਉਹਨਾਂ ਨੂੰ ਅੱਗ ਲਾ ਦਿਓ, ਪੋਚੇ ਲਾਇਆ ਕਰੋ। ਹੁਣ ਆ ਮੁੱਖ ਮੰਤਰੀ ਹੈ, ਇੱਥੇ ਥਾਣੇਦਾਰ ਖੜਾ ਸੀ ਮੈਂ, ਹਾਂਜੀ ਇੰਸਪੈਕਟਰ ਸਾਹਿਬ, ਇੱਕ ਦੱਸਿਓ ਇੰਸਪੈਕਟਰ ਸਾਹਿਬ ਯਾਰ, ਇੱਕ ਦੱਸਿਓ, ਸ਼ਰਾਬ ਪੀ ਕੇ ਗੱਡੀ ਚਲਾਉਣੀ ਗੁਨਾਹ ਹੈ? ਟਰੈਕਟਰ ਚਲਾਉਣਾ ਅੰਦਰ ਕਰ ਦਿੰਦੇ ਹੋ? ਤੁਹਾਡਾ ਮੁੱਖ ਮੰਤਰੀ ਦਾਰੂ ਦੀ ਬੋਤਲ ਪੀ ਕੇ ਸਰਕਾਰ ਚਲਾ ਰਿਹਾ, ਦਾਰੂ ਦੀ ਬੋਤਲ ਪੀ ਕੇ ਸਵੇਰ ਦੇ ਪੀਣ ਲੱਗ ਜਾਂਦਾ, ਸਰਕਾਰ ਚਲਾਈ ਜਾਂਦਾ। ਹੁਣ ਰੋਡ ਸ਼ੋਅ ਤੇ ਆਊਗਾ, ਇੰਸਪੈਕਟਰ ਸਾਹਿਬ ਉਹ ਮਸ਼ੀਨ ਮੂੰਹ ਚ ਪਾ ਦਿਓ ਉਹਦੇ, ਉਹ ਦਿਨੇ ਹੀ ਡੱਕਿਆ ਰਹਿੰਦਾ। ਤੁਸੀਂ ਦੇਖਿਆ ਹੋਣਾ ਬਠਿੰਡੇ ਉਹ 5-6 ਦਿਨ ਪਹਿਲੇ ਇੰਨੀ ਪੀ ਲਈ, ਰੋਡ ਸ਼ੋਅ ਸੀ, ਗੱਡੀ ਤੇ ਚੜ ਗਿਆ, ਬੋਤਲ ਸਿਰ ਹਿੱਲ ਗਿਆ, ਬੋਤਲ ਪਾਣੀ ਦੀ ਲਿਆ ਕੇ ਸਿਰ 'ਚ ਪਾਤੀ। ਯਾਰ ਸ਼ਰਮ ਆਉਂਦੀ, ਕਹਿੰਦੇ ਕਿ ਮੁੱਖ ਮੰਤਰੀ ਆਪਣਾ, ਸ਼ਰਮ ਆਉਂਦੀ ਹੈ।
ਇਸ ਕਰਕੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਹੀ ਬੇਨਤੀ ਕਰਦਾ, ਪੰਜਾਬ ਨੂੰ ਬਚਾਉਣ ਵਾਸਤੇ ਤੁਹਾਨੂੰ ਇਕੱਠੇ ਹੋਣਾ ਪੈਣਾ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ ਪੈਣਾ, ਤਾਂ ਹੀ ਪੰਜਾਬ ਬਚੂਗਾ। ਅੱਛਾ, ਦੋ ਗੱਲਾਂ ਮੈਂ ਤੁਹਾਨੂੰ ਅੱਜ ਦੱਸ ਦੇਣਾ, ਮੈਨੂੰ ਹੁਣੀ ਯਾਦ ਕਰਾਇਆ। ਇੱਕ ਗੱਲ, ਪਹਿਲੀ ਗੱਲ ਹੈ, ਜਿਸ ਦਿਨ ਸਰਕਾਰ ਬਣ ਗਈ, ਜਿਹੜੀਆਂ ਜ਼ਮੀਨਾਂ ਅਸੀਂ ਪੱਕੀਆਂ ਕੀਤੀਆਂ ਸੀ ਤੇ ਕਾਂਗਰਸ ਨੇ ਤੋੜਤੀਆਂ, ਮੈਂ ਪਹਿਲੇ ਹਫ਼ਤੇ 'ਚ ਕਾਨੂੰਨ ਲਿਆ ਕੇ ਉਹ ਜ਼ਮੀਨਾਂ ਵਾਪਸ ਤੁਹਾਡੇ ਨਾਲ ਪੱਕੀਆਂ ਕੀਤੀਆਂ ਜਾਣਗੀਆਂ। ਆਈ ਸੀ ਨਾ।
ਇੱਕ ਪੁਲ ਚਾਹੀਦੇ ਦੋ ਤਿੰਨ।
ਇੱਕ ਆ ਪੁਲ ਤਾਂ ਛੋਟੀ ਗੱਲ ਹੈ, ਆ ਤਾਂ ਇੰਨੀ ਪਾਵਰ ਤਾਂ ਤੁਹਾਡੇ ਕੋਲ ਹੀ ਹੋ ਜਾਣੀ ਹੈ ਮੇਰੇ ਨਾਲ। ਪੁਲ ਹੋਣ, ਤੁਸੀਂ ਜੋ ਮਰਜ਼ੀ ਕਹੋ ਬਣਾ ਦਾਂਗੇ। ਤੁਸੀਂ ਆਪਣੀ ਸਰਕਾਰ ਲਿਆਓ, ਮੇਰੇ ਕੰਮ ਕਰਨ ਦਾ ਤਰੀਕਾ ਤੁਸੀਂ ਦੇਖਿਆ ਹੀ ਹੈ, ਆਪਾਂ ਹਨੇਰੀ ਲਿਆ ਦਿੰਦੇ ਆ। ਇਸ ਕਰਕੇ ਆਪਾਂ ਇਕੱਠੇ ਹੋ ਕੇ ਮੇਰੇ ਵੀਰ ਨੂੰ ਜਿਤਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।